ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਬਾਈ ਸਬਸਕ੍ਰਾਈਬ ਤਾਂ ਤੁਸੀਂ ਕਰਦੇ ਨਹੀਂ, ਦੇਖ ਲੈਂਦੇ ਆ ਵੀਡੀਓ, ਮਰਜ਼ੀ ਹੈ ਚਲੋ ਤੁਹਾਡੀ, ਕੋਈ ਧੱਕਾ ਨਹੀਂ ਹੈਗਾ ਤੁਹਾਡੇ ਨਾਲ। ਫੇਰ ਵੀ ਚਲੋ ਆਪਣੇ ਤੇਤੀ ਸੌ ਸਬਸਕ੍ਰਾਈਬਰ ਹੋ ਗਏ। ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨਹੀਂ ਵੀ ਕਰਿਆ ਉਹਨਾਂ ਦਾ ਵੀ ਧੰਨਵਾਦ। ਲਓ ਜੀ, ਅੱਜ ਤਰੀਕ ਹੋ ਗਈ ਇੱਕੀ ਮਈ ਦੋ ਹਜ਼ਾਰ ਚੌਵੀ, ਟਾਈਮ ਹੋ ਗਿਆ ਅੱਠ ਵੱਜ ਕੇ ਵੀਹ ਮਿੰਟ। ਮਸ਼ੀਨ ਲਈ ਚਲਾ ਆਪਾਂ ਨੇ। ਕੱਲ੍ਹ ਦੀ ਸੁਣ ਲਓ ਯਾਰ ਬਾਈ, ਕੱਲ੍ਹ ਤਾਂ ਬਹੁਤ ਮਾੜੀ ਹੋਈ। ਕੱਲ੍ਹ ਪਹਿਲਾਂ ਤਾਂ ਕਲੱਚ ਵਾਲਾ ਬੈਰਿੰਗ ਸੀਜ ਹੋ ਗਿਆ। ਬੈਰਿੰਗ ਨੇ ਗਾਹਾਂ ਕਲੱਚ ਵਾਲੀਆਂ ਫਿੰਗਰਾਂ ਹੁੰਦੀਆਂ ਉਹ ਚੱਕਦੀਆਂ ਜਮਾਂ ਹੀ, ਉਹ ਬਦਲੀਆਂ, ਉਹ ਬਦਲ ਕੇ ਚਲਾ ਤੇ ਸੈਟਿੰਗ ਕਰਕੇ ਚਲਾਈ, ਕਲੱਚ ਜ਼ੋਰ ਨਹੀਂ ਦਾ ਮਾਰਦਾ। ਚੱਲ ਅੱਧਾ ਕੁ ਕਿੱਲਾ ਵੱਢਿਆ, ਅੱਧੇ ਕਿੱਲੇ ਬਾਅਦ ਫੇਰ ਪੱਟੀ, ਪਹਿਲਾਂ ਬੰਨੀ ਤੀ ਤੇਰਾਂ ਤੇ, ਫਿਰ ਚਲੋ ਦੁਬਾਰੇ ਪੱਟ ਕੇ ਫਿਰ ਉਹ ਬੰਨੀ ਸਤਾਰਾਂ ਤੇ, ਫੇਰ ਬਾਈ ਹੁਣ ਮਸ਼ੀਨ ਚੱਲਦੀ ਓਕੇ। ਕੱਲ੍ਹ ਤਾਂ ਬਾਹਲੀ ਮਾੜੀ ਹੋਈ ਤੇ ਬਾਈ ਅੱਜ ਉਹਦੇ ਨਾਲ ਵੀ ਮਾੜੀ ਹੋ ਗਈ ਯਾਰ। ਆਪਣਾ ਸ਼ਟਰ ਸੀਗਾ ਉੱਥੇ ਜਿਹੜਾ ਜਿੱਥੇ ਆਪਾਂ ਰਹਿੰਦੇ ਆ, ਉਹਦਾ ਲੌਕ ਜਿਹਾ ਨਿਕਲ ਗਿਆ, ਪਾਉਂਦੇ ਤੀ ਉਹ ਭੱਜਿਆ। ਗਰਮੀ ਕਰਕੇ ਚੀਸ ਬਹੁਤ ਪੈ ਰਹੀ, ਇੱਧਰ ਵੀ ਭੱਜਿਆ ਵਾ ਥੋੜ੍ਹਾ ਜਿਹਾ, ਚਲੋ ਕੋਈ ਨਹੀਂ। ਆ ਹੁਣ ਆਪਣਾ ਚੱਲਦੇ ਆ ਬਾਈ ਆਪਣਾ ਕੰਮ। ਡੀਜ਼ਲ ਪਾ ਦਾਂ ਪਹਿਲੇ ਆ ਕੇ, ਦੋ ਕੈਨਾਂ ਪਾਤੀਆਂ ਅੱਜ। ਹੁਣ ਆਪਾਂ ਦੁਪਹਿਰ ਦੇ ਪੂਰਾ ਵਾਲਾ ਕੰਮ ਕਰਤਾ ਬੰਦ। ਪਹਿਲਾਂ ਤਾਂ ਸਵੇਰੇ ਹੀ ਪਾਉਂਦੇ ਤੇ ਦੋ ਕੁ ਦਿਨ ਮੈਂ ਲੇਟ ਕਰਦਾ ਰਿਹਾ ਵੀ ਚੱਲ ਪਾ ਦੂੰਗੇ ਕੋਈ ਨਹੀਂ ਹੈਗਾ ਡੀਜ਼ਲ। ਹੁਣ ਅੱਜ ਆਪਾਂ ਸਵੇਰੇ ਕੰਮ ਨਿਬੇੜਤਾ, ਮਸ਼ੀਨ ਚਲਾਤੀ, ਹੁਣ ਆਪਾਂ ਟੈਨਸ਼ਨ ਫਰੀ। ਲਾਣੇਦਾਰ ਮਸ਼ੀਨ ਦੇ ਕੋਲ, ਆਪਾਂ ਚੱਲੇ ਹਾਂ ਰੋਟੀ ਬਣਾਉਣ। ਰੋਟੀ ਬਣਾ ਕੇ ਲਿਆ ਕੇ ਇਹਨਾਂ ਨੂੰ ਖਿਲਾ ਕੇ ਦੇਖਦੇ ਹਾਂ ਯਾਰ, ਟੈਟਨਸ ਦਾ ਟੀਕਾ ਲਵਾ ਕੇ ਆਉਂਦੇ ਹਾਂ, ਕਿਤੇ ਚੱਕਰ ਪੈ ਜਾਵੇ। ਚੱਲਦੇ ਹਾਂ ਤੇ ਰੋਟੀ ਲਿਆਉਂਦੇ ਹਾਂ ਬਣਾ ਕੇ। ਸਬਜ਼ੀ ਬਣੀ ਪਈ ਆ। ਸਾਢੇ ਅੱਠ ਹੋ ਗਏ, ਇੱਕੀ ਬਾਈ ਹੋ ਗਏ, ਅੱਠ ਵੱਜ ਕੇ ਬਾਈ ਤੇਈ ਮਿੰਟ ਹੋ ਗਏ ਤੇ ਆਪਾਂ ਚੱਲਦੇ ਹਾਂ। ਤੇ ਬਾਈ ਜੀਰੀ ਖੜੀ ਆ, ਮਸ਼ੀਨ ਫਿਰਦੀ ਆ ਭੱਜੀ।
ਆ ਵੀ ਕੱਲ ਵੱਢਿਆ, ਤੇ ਉਹ ਵੱਢਿਆ, ਉਹ ਵੱਢਿਆ ਤੇ ਉਹ ਵੱਢਿਆ, ਆਹ ਵੱਢਿਆ। ਕੱਲ ਵੱਢੇ ਚਾਰ ਘੇਰੇ ਬਸ ਆਪਾਂ ਨੇ। ਉਹਦੇ ਬਾਅਦ ਤਾਂ ਬਾਈ ਖੱਜਲ ਖਵਾਰੀ ਮਸ਼ੀਨ ਤੰਗ ਕਰ ਲਿਆ ਕੱਲ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਚਲੋ ਚੱਲਦੀਆਂ ਚੀਜ਼ਾਂ 'ਚ ਕੰਮ ਹੁੰਦਾ ਹੀ ਰਹਿੰਦਾ। ਚਲੋ ਮਿਲਦੇ ਆ ਜੀ, ਹੁਣ ਮੈਂ ਤਾਂ ਰੋਟੀ ਲਿਆਵਾਂ ਬਣਾ ਕੇ, ਚੱਲਦੇ ਆ। ਲਓ ਜੀ ਆਪਣੇ ਇਹਦਾ ਔਰ ਇੱਥੇ ਜਿੱਥੇ ਲੌਕ ਹੁੰਦਾ ਇੱਕ ਚਾਹੇ ਗੇਰ ਦਿੰਦਾ ਸਪਰਿੰਗ ਜਿਹਾ, ਉਹ ਵੱਜਿਆ ਆਪਣੇ, ਉਹ ਪਾਉਣ ਲੱਗੇ ਤੀ ਆ ਆ ਵੱਜਿਆ। ਤੁਹਾਨੂੰ ਦਿਖਾਇਆ ਪਹਿਲਾਂ ਵੀ। ਆਪਾਂ ਆ ਗਏ ਦੀ ਰੋਟੀ ਬਣਾਉਣ, ਆਟਾ ਗੁੰਨ ਲਿਆ, ਵੱਲੋਂ ਰੋਟੀ ਲੱਗਿਆ ਲਾਉਣ। ਤੋਂ ਉਹ ਬਾਅਦ ਰੋਟੀ ਫੜਾ ਕੇ ਲਾਣੇਦਾਰ ਉਹਨਾਂ ਨੂੰ, ਫਿਰ ਆਪਾਂ ਟੀਕਾ ਲਵਾ ਕੇ ਆਉਣਾ ਟੈਟਨਸ ਦਾ। ਉਹਨੂੰ ਜਰਜੀ ਲੱਗੀ ਵੀ, ਪਤਾ ਨਹੀਂ ਕਿੰਨਾ ਕੁ ਪੁਰਾਣਾ ਲੱਗਿਆ ਵਾ। ਆਪਾਂ ਚੱਲਦੇ ਹਾਂ ਰੋਟੀ ਰੋਟੀ ਬਣਾ ਕੇ। ਲਓ ਜੀ ਰੋਟੀ ਆਪਾਂ ਬਣਾ ਲਿਆ ਜੀ, ਰੋਟੀ ਖਿਲਾਤੀ ਲਾਣੇਦਾਰ ਨੂੰ ਵੀ, ਫੋਰਮੈਨ ਨੂੰ ਵੀ। ਹੁਣ ਆਪਾਂ ਫਰੀ ਆ, ਹੁਣ ਆਪਾਂ ਬਣਾ ਕੇ ਲਿਆਵਾਂਗੇ ਚਾਹ ਤਿੰਨ ਚਾਰ ਵਜੇ, ਚਾਹ ਪਿਲਾ ਕੇ। ਟੀਕਾ ਤਾਂ ਬਾਈ ਰਹਿਣ ਦਾ ਸੀ, ਇਹਨਾਂ ਨੇ ਇੱਕ ਜੜੀ ਬੂਟੀ ਜੀ ਲਾਤੀ, ਬੂਟੀ ਕੁੱਟ ਕੇ ਉਹ ਲਾਤੀ, ਕਹਿੰਦਾ ਕੋਈ ਚੱਕਰ ਨਹੀਂ ਹੈ, ਠੀਕ ਹੋ ਜਾਊਗਾ। ਬਾਕੀ ਦੇਖ ਲਾਂਗੇ ਜੇ ਮੂਡ ਜਿਹਾ ਬਣਿਆ ਸ਼ਾਮ ਸ਼ੂਮ ਤੱਕ ਆਪਾਂ ਲਵਾ ਆਵਾਂਗੇ ਟੀਕਾ। ਕੰਮ ਚੱਲ ਰਿਹਾ ਪੂਰਾ, ਇੱਕ ਆਹ ਘੇਰਾ ਤੇ ਆਹ ਤਿੰਨ ਚਾਰ ਘੇਰੇ ਇੱਧਰ ਵੱਢਤੇ ਆਪਾਂ ਨੇ। ਇਹਦੇ ਬਾਅਦ ਦੇਖਦੇ ਕਿੱਥੇ ਲੈ ਕੇ ਜਾਂਦਾ ਏਜੰਟ। ਆਈ ਦੁਪਹਿਰ ਦਾ ਇੱਕ ਵੱਜ ਗਿਆ, ਗਰਮੀ ਨੇ ਕਰਾਈ ਪਈ ਆ ਬੱਸ। ਟੈਂਪਰੇਚਰ ਆ ਇਕਤਾਲੀ ਡਿਗਰੀ, ਬਹੁਤ ਬੁਰਾ ਹਾਲ ਆ। ਐ ਮੂੰਹ ਮਾਜਾ ਢੱਕ ਕੇ ਫਿਰਨਾ ਪੈਂਦਾ, ਗਰਮੀ ਬਹੁਤ। ਲਾਣੇਦਾਰ ਗਿਆ ਵਾ ਨਹਾਉਣ, ਨਹਾਣਾ ਕਹਿੰਦਾ ਗਰਮੀ ਬਹੁਤ ਆ, ਕੰਡ ਲੜਦੀ ਚਲਾ ਕੇ ਹਟਦੀ ਗਈ, ਉਹ ਰੋਟੀ ਰੂਟੀ ਖਾਈ ਆ ਫੋਰਮੈਨ ਨੂੰ। ਬੜਾ ਔਖਾ ਬਾਈ ਕੰਮ ਗਰਮੀ ਵਾਲਾ। ਦੇਖਦੇ ਆ ਹੁਣ ਲਾਣੇਦਾਰ ਆ ਜਾਵੇ, ਲਿਆਵਾਂ ਜਾਂ ਬਣਾ ਕੇ ਕੋਈ ਕੰਜਵੀ ਸਕੁੰਜਵੀ।
ਲਓ ਜੀ, ਆਪਾਂ ਆ ਗਏ ਸੀਗੇ ਟਿਕਾਣੇ ਤੇ। ਆਪਾਂ ਕੱਪੜੇ ਕੁੱਪੜੇ ਧੋਤੇ ਆ, ਕੱਪੜੇ ਧੋਣ ਵਾਲੇ ਜੀ ਦੋ ਦਿਨ ਦੇ, ਤੇ ਵਾ ਹੁਣ ਨਹਾ ਕੇ ਚਾਹ ਬਣਾ ਕੇ ਲੈ ਕੇ ਜਾਵਾਂਗੇ। ਤੇ ਬਾਈ ਇੱਕ ਗੱਲ ਹੋਰ, ਚਾਹੇ ਹਾਸਾ ਮਜ਼ਾਕ ਸਮਝ ਲੈ ਚਾਹੇ ਸੀਰੀਅਸ, ਕੱਪੜੇ ਧੋਣਾ ਤੇ ਰੋਟੀ ਪਾਣੀ ਕੰਮ ਬਾਈ ਸੌਖਾ ਨਹੀਂ ਹੈਗਾ। ਆਪਾਂ ਘਰੇ ਮੰਮੀ ਉਹਨਾਂ ਨੂੰ ਕਹਿ ਦਿੰਦੇ ਆ, ਜਾਂ ਜਿਨ੍ਹਾਂ ਦਾ ਬਾਈ ਵਿਆਹ ਹੋਇਆ ਵਾ ਆਪਣੀ ਘਰ ਵਾਲੀਆਂ ਨੂੰ ਕਹਿ ਦਿੰਦੇ ਆ, ਭੈਣਾਂ ਨੂੰ ਕਹਿ ਦਿੰਦੇ ਆ, ਵਿਹਲੀਆਂ ਰਹਿੰਦੀਆਂ ਤੁਸੀਂ ਪਿੱਛੇ ਤੇ ਐਂ ਕਰਦੀਆਂ ਉਹ ਕਰਦੀਆਂ। ਔਖਾ ਹੀ ਆ ਬਾਈ ਕੰਮ, ਜਿਹੜਾ ਕਰਦਾ ਉਹਨੂੰ ਹੀ ਪਤਾ ਹੁੰਦਾ ਵੀ ਕਿੰਨਾ ਕੁ ਸੌਖਾ ਕੰਮ। ਹੁਣ ਕੱਪੜੇ ਧੋ ਕੇ ਹਟੇ, ਚਾਹ ਬਣਾ ਕੇ ਲੈ ਕੇ ਜਾਣੀ ਆ, ਚਾਹ ਬਣਾ ਕੇ ਆ ਕੇ ਫਿਰ ਰੋਟੀ ਲੱਗਣਾ। ਇੱਕਣੇ ਦਿਨ ਲੱਗ ਜਾਂਦਾ, ਕਦੇ ਰੋਟੀ, ਕਦੇ ਚਾਹ ਬਣਾ ਲਓ, ਕਦੇ ਰੋਟੀ ਬਣਾ ਲਓ, ਕਦੇ ਕੱਪੜੇ ਧੋ ਲਓ। ਹੈ ਕੰਮ ਬਾਈ ਕੁੱਲ ਮਿਲਾ ਕੇ ਔਖਾ ਹੀ ਆ। ਉਹਨਾਂ ਦੇਖਣ ਨੂੰ ਆਪਾਂ ਨੂੰ ਲੱਗੀ ਜਾਂਦਾ ਹੁੰਦਾ ਵੀ ਘਰ ਦੇ ਮੰਮੀ ਉਹ ਨਹੀਂ ਜਾਂ ਭੈਣ ਉਹ ਨਹੀਂ ਵੀ ਐਂ ਫਿਰੀ ਜਾਂਦੇ ਆ ਵੀ ਕੰਮ ਨਹੀਂ ਕਰਦੀਆਂ, ਐਂ ਵਿਹਲੀਆਂ ਰਹਿੰਦੀਆਂ, ਰੋਟੀ ਉਹ ਬਣਾਉਣੀ ਆ। ਕਹਿਣਾ ਸੌਖਾ ਬਈ, ਕੰਮ ਹੈ ਬੜਾ ਔਖਾ ਇਹ। ਚਲੋ ਠੀਕ ਆ, ਆਪਾਂ ਚਾਹ ਚੂਹ ਬਣਾ ਕੇ ਲੈ ਕੇ ਜਾਂਦੇ ਹਾਂ, ਨਹਾ ਲਈਏ, ਕੱਪੜੇ ਧੋ ਤੇ ਚੱਲਦੇ ਹਾਂ। ਮੈਂ ਦਿਖਾ ਮਿਲਦੇ ਹਾਂ ਮਸ਼ੀਨ ਕੋਲ ਜਾ ਕੇ। ਲੋ ਬਾਬੇ, ਉਹ ਕੰਮ ਹੋ ਗਿਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਮੀਂਹ ਆ ਗਿਆ। ਮਸ਼ੀਨ ਲਾਣੇਦਾਰਾਂ ਵੀ ਲੈ ਕੇ ਆ ਰਹੇ ਆ। ਉਹਦੇ ਤੋਂ ਗਏ ਵੇ ਤੇ ਸੱਤ ਅੱਠ ਕਿਲੋਮੀਟਰ ਜਿੱਥੇ ਚੱਲਦੀ ਤੀ। ਆਪਾਂ ਰੋਟੀ ਬਣਾ ਲਈ, ਆਪਾਂ ਆਪਣੀ ਖਾ ਲਈ। ਲਾਈਟ ਵੀ ਹੁਣ ਆਈ ਆ, ਪਹਿਲਾਂ ਭੱਜ ਗਈ ਸੀ। ਬਾਬੇ ਉਹ ਕੰਮ ਹੋ ਗਿਆ ਖਰਾਬ। ਦੇਖਦੇ ਆ, ਰਾਤ ਵੀ ਪਿਆ ਸੀਗਾ ਕੱਲ ਆਹੀ ਟਾਈਮ ਨੌ ਵੱਜ ਗਏ, ਨੌ ਕੁ ਵਜੇ ਕੱਲ੍ਹ ਦਾ ਵੀ ਆਏ ਸੀ। ਕੱਲ੍ਹ ਦਾ ਥੋੜ੍ਹਾ ਸੀ, ਅੱਜ ਕੁਝ ਜ਼ਿਆਦਾ ਹੀ ਆ। ਚਲੋ ਦੇਖਦੇ ਆ ਕੀ ਬਣਦਾ, ਆਉਂਦੇ ਆ। ਚਲੋ ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ 'ਚ ਦਿਖਾਵਾਂਗੇ ਕੱਲ੍ਹ ਨੂੰ। ਰੱਬ ਸੁੱਖ ਰੱਖੇ, ਮੀਂਹ ਥੋੜ੍ਹਾ ਜਿਹਾ ਪਵੇ, ਮੈਨੂੰ ਲੱਗਦਾ ਨਹੀਂ ਕੰਮ ਵੱਧ ਗਿਆ। ਚਲੋ ਮਿਲਦੇ ਆ ਜੀ ਕਿਸੇ ਹੋਰ ਬਲੌਗ।